ਬੀਤੀ ਰਾਤ ਚੋਰਾਂ ਵੱਲੋਂ ਟਰਾਂਸਫਾਰਮ ਚੋਰੀ, 30 ਹਜ਼ਾਰ ਰੁਪਏ ਦਾ ਨੁਕਸਾਨ। ਗਰੀਬ ਕਿਸਾਨ ਹੋਇਆ ਪਰੇਸ਼ਾਨ। ਗੁਰਾਇਆ, 9 ਜਨਵਰੀ। ਬੀਤੀ ਰਾਤ ਗੁਰਾਇਆ ਥਾਣੇ ਅਧੀਨ ਪੈਂਦੀ ਚੌਂਕੀ ਧੁਲੇਤਾ ਦੇ ਪਿੰਡ ਵਿੱਚ ਚੋਰਾਂ ਵੱਲੋਂ ਖੇਤੀਬਾੜੀ ਲਈ ਲਗਾਇਆ ਹੋਇਆ ਟਰਾਂਸਫਾਰਮਰ ਚੋਰੀ ਕਰ ਲਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦਿਆਂ ਪਿੰਡ ਧੁਲੇਤਾ ਦੇ ਸਰਪੰਚ ਸੁਖਵੀਰ ਸਿੰਘ ਸੁੱਖੀ ਅਤੇ ਖੂਹ ਦੀ ਮਾਲਕਣ ਕੁਲਵਿੰਦਰ ਕੌਰ ਪਤਨੀ ਸਰਬਜੀਤ ਸਿੰਘ ਨੇ ਦੱਸਿਆ ਕਿ ਸਵੇਰੇ ਤੜਕਸਾਰ ਜਦੋਂ ਉਹ ਖੂਹ ਤੇ ਪਹੁੰਚੇ ਤਾਂ ਉਨ੍ਹਾਂ ਨੇ ਦੇਖਿਆ ਕਿ ਚੋਰ ਟਰਾਂਸਫਾਰਮਰ ਚੋਰੀ ਕਰ ਚੁੱਕੇ ਸਨ। ਇਸ ਘਟਨਾ ਕਾਰਨ ਉਨ੍ਹਾਂ ਨੂੰ ਲਗਭਗ 30 ਹਜ਼ਾਰ ਰੁਪਏ ਦਾ ਨੁਕਸਾਨ ਹੋਇਆ ਹੈ। ਸਰਪੰਚ ਸੁਖਵੀਰ ਸਿੰਘ ਨੇ ਕਿਹਾ ਕਿ ਗੁਰਾਇਆ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਹਨ, ਜਿਸ ਨਾਲ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉਨ੍ਹਾਂ ਕਿਹਾ ਕਿ ਗਰੀਬ ਕਿਸਾਨ ਪਹਿਲਾਂ ਹੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ ਅਤੇ ਅਜਿਹੀਆਂ ਚੋਰੀਆਂ ਉਨ੍ਹਾਂ ਲਈ ਵੱਡੀ ਮਾਰ ਸਾਬਤ ਹੋ ਰਹੀਆਂ ਹਨ। ਉਨ੍ਹਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਇਲਾਕੇ ਵਿੱਚ ਚੋਰੀ ਦੀਆਂ ਵਾਰਦਾਤਾਂ ਤੇ ਰੋਕ ਲਗਾਈ ਜਾਵੇ। ਗੁਰਾਇਆ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਉਹਦਾ ਭਾਈ ਨੇ ਉਹਦੇ ਫੋਨ ਕਰਤਾ ਸੀ।
ਚੱਲ ਵਧੀਆ ਦੱਸ ਦਿੱਤਾ ਸੀਗਾ ਉਦਾਂ ਤਾਂ।
ਹੁਣ ਕਿਸੇ ਬੰਦੇ 'ਚ ਹਿੰਮਤ ਹੁੰਦੀ ਕਹਿੰਦੇ।
ਇੱਥੇ ਰਿਹਾਇਸ਼ ਹੈ ਨਹੀਂ ਕਿਸੇ ਦੀ ਵੀ?
ਹਾਂਜੀ।
ਰਿਹਾਇਸ਼ ਹੈ ਨਹੀਂ?
ਨਹੀਂ, ਉਦਾਂ ਦਿਨੇ ਤਾਂ ਆਈਦਾ ਆ, ਜਿੱਦਾਂ ਹੁਣ ਬੰਦਾ ਹੈ ਨਹੀਂ ਘਰ ਦੇ ਵਿੱਚ ਕੋਈ। ਡੈਡੀ ਇਹਨਾਂ ਦਾ ਮੁੱਕਿਆ, 10 ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਬਿਜਲੀ ਵਾਲੇ ਇਦਾਂ ਵੀ ਉਹ ਗਰੀਬ ਪਰਿਵਾਰ ਹੈ ਕਿ ਉਹ ਕਿੱਦਾਂ ਆ ਉਹਦਾ ਸਿਸਟਮ? ਨਹੀਂ, ਉਹ ਵੀ ਯਾਰ ਪੈਸਿਆਂ ਦਾ ਨਾ ਕਰੋ ਹਨਾ, ਉਦਾਂ ਰਖਾ ਬੰਦਿਆਂ ਦੇ ਯਾਰ, ਮਾਤੜ ਪਰਿਵਾਰ ਹੈ। ਤੂੰ ਇਹ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਧੁਲੇਤਾ ਹੈ ਜੀ।
ਕੀ ਵਾਰਦਾਤ ਹੋਈ ਹੈ?
ਮੇਰਾ ਨਾਮ ਸੁਖਵੀਰ ਸਿੰਘ, ਮੈਂ ਸਰਪੰਚ ਹਾਂ ਇੱਥੇ ਦਾ ਪਿੰਡ ਦਾ। ਇਹ ਆਪਣੇ ਜਿੱਦਾਂ ਆਏ ਦਿਨ ਚੋਰੀਆਂ ਹੁੰਦੀਆਂ ਤੇ ਇਹ ਘਟਨਾ ਹੈਗੀ ਆ, ਅੱਜ ਦੂਆ ਦਿਨ ਆ। ਇੱਥੇ ਆਪਣੇ ਜਿੱਦਾਂ ਟਰਾਂਸਫਾਰਮ ਸੀਗਾ ਮੋਟਰ ਤੇ ਲੱਗਾ ਆ ਤੇ ਇੱਥੇ ਪਸ਼ੂ ਪਾ ਵੀ ਉੱਦਾਂ ਰੱਖਿਆ। ਇਹ ਟਰਾਂਸਫਾਰਮ ਜਿੱਦਾਂ ਚੋਰੀ ਕਰ ਲਿਆ ਗਿਆ ਤੇ ਇਹਦੇ ਵਿੱਚੋਂ ਸਮਾਨ ਸਮੂਨ ਕੱਢ ਕੇ ਲੈ ਗਿਆ, ਤੁਸੀਂ ਦੇਖਦੇ ਆ ਜਿੱਦਾਂ। ਤੇ ਅਸੀਂ ਜਿੱਦਾਂ ਸਰਕਾਰ ਵੱਲੋਂ ਇਹ ਮੰਗ ਕਰਦੇ ਹਾਂ ਵੀ ਜੇ ਨੁਕਸਾਨ ਹੋਇਆ ਇਸ ਪਰਿਵਾਰ ਦਾ, ਕਿਉਂਕਿ ਹਰ ਕੋਈ ਸਾਵਾਂ ਸਿੱਕਾ ਹੀ ਆ, ਮਹਿੰਗਾਈ ਦਾ ਟਾਈਮ ਆ ਬਹੁਤ ਜ਼ਿਆਦਾ, ਵੀ ਇਹਨਾਂ ਦਾ ਜਿੱਦਾਂ ਟਰਾਂਸਫਾਰਮ ਰੱਖਿਆ ਜਾਵੇ, ਕੋਈ ਵੀ ਇਦਾਂ ਦੀ ਕੋਈ ਫੀਸ ਚਾਰਜ ਨਾ ਲਿਆ ਜਾਵੇ, ਕਿਉਂਕਿ ਮਾਤੜ ਪਰਿਵਾਰ ਆ, ਵੀ ਜੇ ਚੋਰੀ ਹੋਈ ਆ, ਚੋਰੀਆਂ ਤਾਂ ਤੁਹਾਨੂੰ ਪਤਾ ਆਏ ਦਿਨ ਆਪਣੇ ਤਾਂ ਹੁਣ ਯਾਨੀ ਕਿ ਬਣੇ ਹੀ ਗਿਆ ਵੀ ਰੋਜ਼ ਸਵੇਰ ਨੂੰ ਉੱਠ ਕੇ ਦੇਖੀ ਦੀ ਆ ਅਖਬਾਰ, ਦੋ ਤੋਂ ਤਿੰਨ ਚੋਰੀਆਂ ਲਾਗੇ ਲਾਗੇ ਹੋਈਆਂ ਹੁੰਦੀਆਂ ਪਿੰਡਾਂ ਦੇ ਵਿੱਚ, ਕੋਈ ਦੂਰ ਨਹੀਂ। ਜੇ ਆਪਾਂ ਗੁਰਾਇਆ ਥਾਣੇ ਦੀ ਗੱਲ ਕਰੀਏ, ਇਹਦੇ ਵਿੱਚ ਲਗਾਤਾਰ ਮੈਨੂੰ ਲੱਗਦਾ ਹਫ਼ਤਾ ਹੋ ਗਿਆ ਲਗਾਤਾਰ ਚੋਰੀਆਂ ਹੁੰਦੀਆਂ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਇਹਨਾਂ ਦਾ?
ਨੁਕਸਾਨ ਜੀ ਇਹ ਕਾਫੀ 30-35 ਹਜ਼ਾਰ ਦੇ ਲਾਗੇ ਛਾਗੇ ਹੁੰਦਾ ਇਹ।
ਤੇ ਕੋਈ ਕੈਮਰੇ ਵਿੱਚ ਵੀ ਆਇਆ, ਕੋਈ ਸੀਸੀ ਫੁਟੇਜ ਵਗੈਰਾ ਆਈ ਹੈ ਇਸ ਤਰ੍ਹਾਂ ਦੀ ਕੋਈ?
ਸਰ, ਜਿਨ੍ਹਾਂ ਨੇ ਸੀਸੀਟੀਵੀ ਦੇ ਕੈਮਰੇ ਦੇਖਣੇ ਆ, ਜਿਨ੍ਹਾਂ ਨੇ ਭਾਲਣੇ ਆ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਆ, ਸਰਕਾਰ ਨੇ ਡਿਊਟੀਆਂ ਲਾਈਆਂ ਆ ਗਾਹਾਂ, ਥਾਣੇ ਦੀ ਡਿਊਟੀ ਲੱਗੀ ਹੋ ਆ, ਸਾਡੇ ਪਿੰਡ ਚੌਂਕੀ ਆ, ਚੌਂਕੀ ਵਾਲਿਆਂ ਦੀ ਰਾਤ ਨੂੰ ਪਹਿਰਾ ਦੇਣ ਦੀ ਡਿਊਟੀ ਲੱਗੀ ਹੋਵੇ, ਤੁਸੀਂ ਗਸ਼ਤ ਕਰਨੀ ਆ ਪਿੰਡਾਂ 'ਚ, ਕੀ ਉਹ ਕਰਦੇ ਆ? ਕੌਣ ਆ ਕੇ ਪੁੱਛੂਗਾ? ਕੌਣ ਦੂਜਾ ਕਰੂਗਾ? ਕਿੰਨਾ ਕੁ ਬੰਦਾ ਕਰੀ ਜਾਵੇ? ਫੇਰ ਬੰਦੇ ਦੇ ਆਪਣੀਆਂ ਕੋਈ ਨਾ ਕੋਈ ਮਜਬੂਰੀ, ਕਿੰਨਾ ਕੁ ਬੰਦੇ ਕੈਮਰੇ ਤੇ ਆ ਕੇ ਬੋਲਣਗੇ? 90% ਬੰਦੇ ਕੈਮਰੇ ਤੇ ਆਉਣ ਤੋਂ ਡਰਦੇ ਆ ਜੀ। 10% ਬੰਦੇ ਕੈਮਰੇ ਤੇ ਆਉਂਦੇ ਆ, 90% ਦੁਨੀਆ ਕੈਮਰੇ ਦੇ ਮੂਹਰੇ ਆਉਣ ਤੋਂ ਡਰਦੀ ਆ। ਔਰ ਤੁਸੀਂ ਇਹ ਦੇਖੋ ਵੀ ਆਏ ਦਿਨ ਇੱਥੇ ਸਾਡੇ ਪਿਛਲੇ ਸਾਲ ਅੱਠ ਮੱਝਾਂ ਚੋਰੀ ਹੋਈਆਂ ਪਿੰਡੋਂ, ਕੋਈ ਹਿਸਾਬ ਕਿਤਾਬ ਨਹੀਂ, ਕੋਈ ਬੰਦਾ ਨਹੀਂ ਲੱਭਾ ਅੱਜ ਹਾਲੇ ਤੱਕ। ਆਹ ਟਰਾਂਸਫਾਰਮ ਆ ਲਾਗੇ ਲਾਗੇ ਤਿੰਨਾਂ ਮੋਟਰਾਂ ਦੇ ਅੱਗੇ ਟਰਾਂਸਫਾਰਮ ਚੋਰੀ ਹੋਏ ਵੇ, ਤਾਰਾਂ ਲਾਹ ਕੇ ਲੈ ਕੇ ਗਏ ਸਾਡੇ ਪਿੰਡੋਂ। ਇਹ ਤਾਂ ਹਾਲੇ ਸ਼ੁਰੂਆਤ ਹੈ ਜੀ, ਪਤਾ ਨਹੀਂ ਕਿੰਨਾ, ਹਾਲੇ ਸਿਆਲ ਪਿਆ ਬਹੁਤ ਆ, ਕੀ ਕਰਾਂਗੇ ਦੱਸੋ? ਜੇ ਪ੍ਰਸ਼ਾਸਨ ਨੇ ਨਹੀਂ ਆਪਣੀ ਜ਼ਿੰਮੇਵਾਰੀ ਸਾਂਭਣੀ, ਫਿਰ ਸਾਂਭੂ ਕੌਣ ਗਾ?
ਹੁਣ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ, ਆਪਣੀ ਆਪਣੀ ਜਿੱਦਾਂ ਪ੍ਰਸ਼ਾਸਨ ਦੀ ਡਿਊਟੀ ਬਣਦੀ ਆ, ਧੁਲੇਤਾ ਚੌਂਕੀ ਦੀ, ਗੁਰਾਇਆ ਥਾਣੇ ਦੀ, ਔਰ ਜੋ ਬਿਜਲੀ ਵਾਲਿਆਂ ਦੀ ਡਿਊਟੀ ਬਣਦੀ ਆ, ਆਪਣੀ ਡਿਊਟੀ ਨਿਭਾਉਂਦੇ ਹੋਏ ਇਸ ਪਰਿਵਾਰ ਦਾ ਸਾਥ ਦਿਓ। ਠੀਕ ਹੈ ਜੀ, ਜਿਹੜੇ ਚੋਰ ਆ ਉਹਨਾਂ ਨੂੰ ਲੱਭੋ। ਆਉਣ ਵਾਲੇ ਸਮੇਂ ਦੇ ਵਿੱਚ ਆਹ ਹਫ਼ਤਾ ਹੋ ਗਿਆ ਲਗਾਤਾਰ ਚੋਰੀਆਂ ਚੱਲਦਿਆਂ ਨੂੰ। ਅਸੀਂ ਤਾਂ ਮਾਣਯੋਗ ਸੀਐਮ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਜਿਹੜੀਆਂ ਚੋਰੀਆਂ ਪਿੰਡਾਂ ਦੇ ਵਿੱਚ ਹੁਣ ਲਗਾਤਾਰ ਹੋਣ ਲੱਗ ਪਈਆਂ, ਇਸ ਦੇ ਵਿੱਚ ਸਰਕਾਰ ਦਾ ਗ੍ਰਾਫ ਵੀ ਡਿੱਗਦਾ ਆ। ਇਹ ਕਿਹੜੇ ਸਿਆਸਤਾਂ, ਕਿਉਂ ਇਹ ਕਰਾ ਰਿਹਾ, ਕਿੱਦਾਂ ਹੋ ਰਹੀਆਂ, ਇਹਨੂੰ ਜਾਂਚ ਦਾ ਵਿਸ਼ਾ ਆ। ਔਰ ਥਾਣਾ ਗੁਰਾਇਆ ਵਾਲੇ ਐਸਐਚਓ ਸਾਹਿਬ ਨੂੰ ਬੇਨਤੀ ਆ ਵੀ ਇਹ ਜਿਹੜੀਆਂ ਚੋਰੀਆਂ ਸਾਡੇ ਪਿੰਡ ਸ਼ੁਰੂ ਹੋਈਆਂ, ਇਹਨਾਂ ਨੂੰ ਤੁਰੰਤ ਰੋਕਿਆ ਜਾਵੇ। ਔਰ ਧੁਲੇਤਾ ਏਐਸਆਈ ਚੌਂਕੀ ਨੂੰ ਵੀ, ਇੰਚਾਰਜ ਨੂੰ ਬੇਨਤੀ ਆ ਵੀ ਇਹਦੀ ਜਾਂਚ ਹੋਣੀ ਚਾਹੀਦੀ। ਆਲੇ ਦੁਆਲੇ ਕੈਮਰੇ ਲੱਗੇ ਹੋਏ ਇਸ ਰੋਡ ਤੇ। ਜੇ ਆਪਾਂ ਧੁਲੇਤੇ ਵੱਲੋਂ ਆਉਣ ਦੀ ਗੱਲ ਕਰੀਏ, ਉੱਧਰ ਵੀ ਕੈਮਰੇ, ਲੱਲੀਆਂ ਵਾਲੀ ਸਾਈਡ ਤੇ ਵੀ ਕੈਮਰੇ, ਕੈਮਰੇ ਚੈੱਕ ਕੀਤੇ ਜਾਣ ਔਰ ਜਿਹੜੇ ਦੋਸ਼ੀ ਇਹਨਾਂ ਦੇ ਵਿੱਚ ਕਰਾ ਰਹੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੁਲਵਿੰਦਰ ਕੌਰ, ਪਿੰਡ ਧੁਲੇਤਾ ਹੈ।
ਕੀ ਵਾਰਦਾਤ ਹੋਈ ਹੈ?
ਵਾਰਦਾਤ ਇਹ ਹੋਈ ਹੈ, ਸਵੇਰ ਨੂੰ ਅਸੀਂ ਆਏ ਆ ਤਾਂ ਵੇਲੇ ਸਿਰ ਤਾਂ ਧਾਰਾਂ ਚੋ ਕੇ ਚੱਲ ਗਏ। ਥੋੜਾ ਦਿਨ ਚੜ੍ਹੇ ਆ ਕੇ ਦੇਖਿਆ ਤਾਂ ਸਾਡਾ ਟਰਾਂਸਫਾਰਮ ਥੱਲੇ ਲਾਹ ਕੇ ਸਿੱਟਿਆ ਸੀ, ਸਭ ਕੁਝ ਲੈ ਗਏ ਵਿੱਚੋਂ ਕੱਢ ਕੇ, ਕੁਛ ਨਹੀਂ ਛੱਡਿਆ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਹੁਣ ਸਾਨੂੰ ਬਹੁਤ ਦੱਸਦੇ, ਹੁਣ ਅਸੀਂ ਇੰਨਾ ਭਰ ਨਹੀਂ ਸਕਦੇ। ਗਰੀਬ ਪਰਿਵਾਰ ਆ ਅਸੀਂ ਤਾਂ, ਸਾਡੇ ਸਿਰ ਤੇ ਬੰਦਾ ਵੀ ਹੈ ਨਹੀਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਵੀ ਬਸ ਸਾਡਾ ਇੰਨੇ ਪੈਸੇ ਨਹੀਂ ਲੱਗਣੇ ਨਹੀਂ ਚਾਹੀਦੇ ਸਾਡੇ। ਹੁਣ ਤੁਸੀਂ ਇਹ ਅਸੀਂ ਤਾਂ ਮੰਗ ਇਹੀ